ਟਾਂਡਾ ਮੰਡੀ ਦੋ ਦਿਨ ਲਈ ਬੰਦ ਕਰ ਦਿੱਤੀ ਗਈ ਆ। ਕੋਈ ਵੀ ਢੇਰੀ ਖਿਲਾਰੀ ਨਹੀਂ ਜਾਊਗੀ ਤੇ ਨਾ ਹੀ ਸੁਕਾਈ ਜਾਊਗੀ।
ਪੰਜਾਬ ਦੀਆਂ ਮੰਡੀਆਂ ਵਿੱਚ ਭਾਵੇਂ ਕਿ ਝੋਨੇ ਦੀ ਖਰੀਦ ਦਾ ਕੰਮ ਜ਼ੋਰਾਂ ਤੇ ਸ਼ੁਰੂ ਹੋ ਚੁੱਕਾ ਹੈ, ਪਰ ਇਸ ਵਾਰ ਲਗਾਤਾਰ ਵੱਖ-ਵੱਖ ਥਾਵਾਂ ਤੇ ਬਰਸਾਤ ਕਾਰਨ ਝੋਨੇ ਦੀ ਨਮੀ ਵਿੱਚ ਕਮੀ ਨੂੰ ਦੇਖਦੇ ਹੋਏ ਆੜ੍ਹਤੀਆਂ ਨੇ ਇੱਕ ਅਹਿਮ ਫੈਸਲਾ ਲਿਆ ਹੈ ਕਿ ਅਨਾਜ ਮੰਡੀ ਟਾਂਡਾ ਵਿੱਚ ਗਿੱਲੇ ਝੋਨੇ ਦੀ ਖਰੀਦ ਨਹੀਂ ਹੋਵੇਗੀ ਤੇ ਦੋ ਦਿਨ ਮੰਡੀ ਬੰਦ ਰਹੇਗੀ। ਆੜ੍ਹਤੀਆਂ ਨੇ ਕਿਸਾਨਾਂ ਨੂੰ ਅਪੀਲ ਕੀਤੀ ਕਿ ਉਹ ਸੁੱਕਾ ਝੋਨਾ ਹੀ ਮੰਡੀ ਵਿੱਚ ਲਿਆਉਣ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਸਮੂਹ ਆੜ੍ਹਤੀਆਂ ਵੱਲੋਂ ਮੀਟਿੰਗ ਕੀਤੀ ਗਈ ਆ ਮਾਰਕੀਟ ਕਮੇਟੀ ਦਫ਼ਤਰ ਕਿ ਟਾਂਡਾ ਮੰਡੀ ਦੇ ਵਿੱਚ ਜਿੰਨਾ ਵੀ ਕਿਸਾਨਾਂ ਵੱਲੋਂ ਮਾਲ ਲਿਆਇਆ ਜਾ ਰਿਹਾ ਆ, ਉਹ ਇੱਕੀ, ਬਾਈ, ਤੇਈ, ਚੌਵੀ ਮੋਇਸਚਰ ਦਾ ਆ। ਇਸ ਕਰਕੇ ਟਾਂਡਾ ਮੰਡੀ ਦੋ ਦਿਨ ਲਈ ਬੰਦ ਕਰ ਦਿੱਤੀ ਗਈ ਆ। ਕੋਈ ਵੀ ਢੇਰੀ ਖਿਲਾਰੀ ਨਹੀਂ ਜਾਊਗੀ ਤੇ ਨਾ ਹੀ ਸੁਕਾਈ ਜਾਊਗੀ। ਇਸ ਕਰਕੇ ਕਿਸਾਨ ਵੀਰਾਂ ਨੂੰ ਬੇਨਤੀ ਕਰਦੇ ਆ, ਅੱਗੇ ਤੋਂ ਜਿੰਨਾ ਵੀ ਝੋਨਾ ਲੈ ਕੇ ਆਉਣ, ਉਹ ਸਤਾਰਾਂ ਪਰਸੈਂਟ ਮੋਇਸਚਰ ਵਾਲਾ ਗੌਰਮੈਂਟ ਦੀਆਂ ਹਦਾਇਤਾਂ ਮੁਤਾਬਕ ਲੈ ਕੇ ਆਉਣ, ਉਸ ਦੀ ਖਰੀਦ ਹੋਵੇਗੀ। ਗਿੱਲਾ ਝੋਨਾ ਬਿਲਕੁਲ ਨਹੀਂ ਭਰਿਆ ਜਾਵੇਗਾ, ਨਾ ਹੀ ਟਰਾਲੀਆਂ ਵਿੱਚੋਂ ਉਤਾਰਿਆ ਜਾਵੇਗਾ। ਇਸ ਕਰਕੇ ਕਿਸਾਨ ਵੀਰਾਂ ਨੂੰ ਬੇਨਤੀ ਆ, ਦੋ ਚਾਰ ਦਿਨ ਝੋਨਾ ਹਾਲੇ ਨਾ ਕਟਾਇਆ ਜਾਵੇ, ਬਿਲਕੁਲ ਸੁੱਕਾ ਸਤਾਰਾਂ ਪਰਸੈਂਟ ਵਾਲਾ ਝੋਨਾ ਮੰਡੀ ਵਿੱਚ ਲੈ ਕੇ ਆਉਣ, ਤਾਂ ਜੋ ਉਹਨਾਂ ਨੂੰ ਵੀ ਪਰੇਸ਼ਾਨੀ ਨਾ ਹੋਵੇ ਤੇ ਨਾ ਹੀ ਸਾਡੇ ਆੜ੍ਹਤੀ ਵੀਰਾਂ ਨੂੰ ਹੋਵੇ। ਇਸ ਵੇਲੇ ਸਾਰੀ ਮੰਡੀ ਜਿਹੜੀ ਆ ਉਹ ਪੂਰੀ ਫੁੱਲ ਹੋਈ ਪਈ ਆ ਤੇ ਆਪਣੇ ਮੋਇਸਚਰ ਵਾਲੇ ਝੋਨੇ ਨਾਲ। ਇਸ ਕਰਕੇ ਅਸੀਂ ਦੋ ਦਿਨ ਲਈ ਮੰਡੀ ਬੰਦ ਕਰ ਰਹੇ ਹਾਂ। ਧੰਨਵਾਦ ਜੀ।
ਟਾਂਡਾ ਮੰਡੀ ਦੇ ਸਮੂਹ ਆੜ੍ਹਤੀ ਆ ਇਕੱਠੇ ਹੋਏ। ਮੰਡੀ ਵਿੱਚ ਗਿੱਲੇ ਝੋਨੇ ਦੀ ਸਮੱਸਿਆ ਆ ਰਹੀ ਆ। ਸਰਕਾਰ ਦੀਆਂ ਹਦਾਇਤਾਂ ਸਤਾਰਾਂ ਮੋਰਚਾ ਦੀਆਂ। ਜ਼ਿਮੀਂਦਾਰ ਹਰਾ ਝੋਨਾ ਵੱਢ ਕੇ ਲਿਆ ਕੇ ਸਾਡੀ ਲੇਬਰ ਜਿਹੜੀ ਆ ਮੰਡੀ ਦੀ ਬਿਲਕੁਲ ਹੜਤਾਲ ਤੇ ਚਲ ਗਈ ਆ, ਕਿਉਂਕਿ ਉਹਨਾਂ ਨੂੰ ਪਰੇਸ਼ਾਨੀ ਤਿੰਨ ਤਿੰਨ ਦਿਨ ਖਿਲਾਰਨਾ ਪੈਂਦਾ, ਉਹਨਾਂ ਨੂੰ ਮਿਹਨਤਾਨਾ ਉਹ ਹੀ ਮਿਲਦਾ। ਇਸ ਕਰਕੇ ਟਾਂਡੇ ਮੰਡੀ ਦੀ ਜਿਹੜੀ ਲੇਬਰ ਆ ਹੜਤਾਲ ਤੇ ਚਲ ਗਈ ਆ। ਕੋਈ ਕਿਸਾਨ ਵੀਰ ਸਤਾਰਾਂ ਮੋਰਚੇ ਤੋਂ ਉੱਪਰ ਝੋਨਾ ਵਢਾਉਣ ਦੀ ਕੋਸ਼ਿਸ਼ ਨਾ ਕਰੇ ਤੇ ਇੰਨੇ ਖੱਜਲ ਖਰਾਬੀ ਹੋਊਗੀ। ਖੱਜਲ ਖਰਾਬੀ ਤੋਂ ਬਚਣ ਲਈ ਕਿਸਾਨ ਵੀਰਾਂ ਨੂੰ ਬੇਨਤੀ ਆ, ਸੁੱਕਾ ਝੋਨਾ ਹੀ ਮੰਡੀ 'ਚ ਲਿਆਉਣ। ਧੰਨਵਾਦ ਜੀ।